ਓ ਹੈਲੋ।
ਚੱਕ ਦੋਨੇ ਹੀ। ਦੇਖੀ ਕਿਹਦਾ ਪ੍ਰਭਾਵ, ਉਹਦਾ ਪ੍ਰਭਾਵ ਵੱਧ ਪੈ ਰਿਹਾ ਇੱਧਰ ਵਾਲੇ ਦਾ। ਲਓ ਜੀ, ਬੜੇ ਦਿਨਾਂ ਬਾਅਦ ਅੱਜ ਦਾ Vlog ਕਰਦੇ ਆ ਜੀ ਸਟਾਰਟ। ਤੇ Vlog ਹੈ ਜੀ ਟੂਰਨਾਮੈਂਟ ਦੀ ਤਿਆਰੀ। ਤੇ ਆਹ ਬੰਦੇ ਦੇ ਚਿਹਰੇ ਤੁਸੀਂ ਨੋਟ ਕਰੋ, ਐਮਪੀ ਧਾਲੀਵਾਲ ਮੇਰਾ ਹੋਣਹਾਰ ਵੀਰ, ਤੇ ਇਹ ਸਾਡਾ ਵੀਰ ਅਮਨ ਹੈ। ਤੇ ਦੋ ਬੰਦੇ ਅੱਗੇ ਬੈਠੇ ਨੇ, ਅਮਨ ਸੰਧੂ, ਦੋ ਬੰਦੇ ਬੈਠੇ ਨੇ ਆਪਣੇ ਅੱਗੇ।
ਅਮਨ ਸੰਧੂ, ਅਮਨ ਸਿੱਧੂ, ਅਮਨ
ਤੇ ਤੁਹਾਨੂੰ ਦੱਸਾਂਗੇ ਨਾ, ਬੰਦਿਆਂ ਨੇ ਇਸ ਵਾਰ ਵੱਡਾ ਐਲਾਨ ਕੀਤਾ ਦੇਣੀ ਦੇ ਟੂਰਨਾਮੈਂਟ ਤੇ। ਇਹ ਅਮਨ ਹੈ ਤੇ ਇੱਧਰ ਸਰਪ੍ਰੀਤ ਕਹਿੰਦੇ ਮੁੰਡਾ ਖੈਰਿਆਂ ਦਾ ਵੱਜਦਾ ਆ। ਮੈਂ ਇਹਨਾਂ ਵੱਲੋਂ ਮੇਰੇ ਵੀਰੋ ਕਹਿੰਦੇ ਦੇਣੀ ਦੇ ਕ੍ਰਿਕਟ ਟੂਰਨਾਮੈਂਟ ਤੇ ਪਹਿਲੀ ਵਾਰ ਵੱਡਾ ਐਲਾਨ ਕੀਤਾ ਗਿਆ, ਕਹਿੰਦੇ ਬੈਸਟ ਪਲੇਅਰ ਨੂੰ ਕੂਲਰ ਦਿੱਤਾ ਜਾਵੇਗਾ। ਆਪਾਂ ਮੋਰਿੰਡੇ ਸ਼ਹਿਰ ਪਹੁੰਚ ਚੁੱਕੇ ਆ, ਇੱਥੋਂ
ਇਹ ਫੜ ਕੇ ਉਹ ਲਿਆ, ਜਲਦੀ ਲਿਆ ਫਿਰ।
ਭੱਟੀ ਲੈ ਜਲਦੀ
ਲਵਾਂਗੇ ਆਪਾਂ
ਕੱਲ 1000 ਰੁਪਏ ਪੈ ਜਾਣਾ ਆਪਾਂ ਨੂੰ ਰੈਂਟ।
ਭੱਟੀ ਲੈ ਜਲਦੀ।
ਟਰੋਫੀਆਂ ਤੇ ਤੁਹਾਨੂੰ ਦਿਖਾਉਣੇ ਆ ਟਰੋਫੀਆਂ, ਕੱਪ ਕ੍ਰਿਕਟ ਦੇ ਟੂਰਨਾਮੈਂਟ ਲਈ
ਕੂੜੀ ਵਾਲੀ ਸ਼ਰਟ
ਹੋਰ ਕੱਲ ਹੀ ਹੋਵੇ ਪਲੇਟਾਂ ਨਿਕਲ ਗਈਆਂ ਗੱਲ।
ਜਿਹੜੇ ਕੱਪ ਇੱਥੋਂ ਕਹਿੰਦੇ ਬਹੁਤ ਵਧੀਆ ਮਿਲਦੇ ਆ।
ਜਾਂ ਤਾਂ ਸੈਂਡ ਲੈ ਆਉਣੀ ਸੀ।
ਆਪਣਾ ਮਿੱਤਰ ਹੈ ਇੱਕ ਰੁਦਰਾ ਸਪੋਰਟਸ ਵਾਲਾ, ਤੇ ਆਪਾਂ ਉਹਦੇ ਕੋਲੇ ਜਾ ਰਹੇ ਆ।
ਬੱਚਿਆਂ 500 ਰੁਪਏ ਚੱਲ।
ਆ ਬਾਜ਼ਾਰ 'ਚ ਆਪਾਂ ਗੱਡੀ ਪਾ ਲਈ ਹੈ।
ਜਦੋਂ ਕਿ ਅਸੀਂ ਜਾ ਰਹੇ ਹਾਂ ਅੱਜ ਟਰਾਫੀਆਂ ਲੈਣ, ਵੱਡੀਆਂ ਵੱਡੀਆਂ ਟਰਾਫੀਆਂ।
ਟਰਾਫੀਆਂ
ਆਪਾਂ ਲੱਕ ਜਿਹੜੀਆਂ ਟਰਾਫੀਆਂ ਲੈਣੀਆਂ ਨਾ।
ਹਾਂ ਹਾਂ, ਦੇਖੀ ਟਰੋਫੀਆਂ ਦਿਖਾਵਾਂਗੇ ਆਪਾਂ।
ਅੱਗੇ ਆਉਂਦੇ ਹੋਏ ਬਾਈਕ, ਬਾਜ਼ਾਰ ਬਹੁਤ ਭੀੜਾ ਸੀ, ਭੀੜੇ ਬਾਜ਼ਾਰ ਦੇ ਵਿੱਚ ਪਾ ਲਈ ਇਹ ਗੱਡੀ।
ਜਾਣ ਦੋ ਸ਼ੇਰਾ
ਗੱਡੀ ਜਾਂਦੀ ਹੈ 100 ਤੇ, ਓਹੋ ਸੌਰੀ ਸੌਰੀ ਸੌਰੀ, 10 ਤੇ, 0 1 ਵੱਧ ਲੱਗ ਗਈ ਸੀ, 10 ਤੇ ਜਾ ਰਹੀ ਆ।
ਸੋ ਤੇ ਗੱਡੀ ਜਾਂਦੀ, ਗੱਡੀ ਜਾਂਦੀ ਐ ਛਲਾਂਗਾ ਮਾਰਦੀ।
ਉਹ ਮੈਨੂੰ ਯਾਦ ਆਵੇ ਮੇਰੇ ਯਾਰ ਦੀ।
ਈ ਵਾਓ ਵਾਓ ਵਾਓ,
ਹਟ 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 ਹਟ।
ਰੱਖ ਰੱਖ ਕੇ ਰੱਖ ਕੇ ਰੱਖ ਕੇ ਰੱਖ ਕੇ
ਇਹ ਕੀ, ਇਹ ਕੀ, ਇਹ ਕੀ ਸੀ? ਤਾੜ ਬਾਬਾ, ਤਾੜ ਬਾਬਾ, ਤਾੜ।
ਇਹ ਕਿਆ ਸੁਰੀਲੀ ਆਵਾਜ਼ ਸੀਗੀ।
ਓਏ ਓਏ, ਬੁੜੇ ਵੇਖਣ ਲੱਗ ਪਏ ਇੱਧਰ।
ਓਏ ਹੋਏ ਹੋਏ ਹੋਏ।
ਉਹ ਬੁੜੇ ਵੇਖਣ ਲੱਗ ਪਏ। ਜਾ ਓਏ, ਉਹ ਦੋਨੇ ਰਾਣ ਹੋ ਗਏ, ਕੀ ਹੋ ਗਿਆ?
ਉਹ ਕਿੱਥੇ ਕੌਣ ਦੀ ਦੁਕਾਨ?
ਜਾਣਦੇ ਜਾਣਦੇ ਅੱਗੇ
ਜਾਣ ਸਿੱਧੀ ਜਾਣ ਦੋ।
ਚੱਲ ਗਏ ਚੱਲ ਗਏ।
ਸ਼ਰਟਾਂ ਹੀ ਸ਼ਰਟਾਂ, ਕੱਪੜਾ ਹੀ
ਕੱਪੜਾ ਦੇ ਹੋਰ
ਓ
ਕੱਪੜਾ। ਇੱਥੋਂ ਲਿਆ ਕਰੋ, ਇਹ ਕੱਪੜਾ ਬਹੁਤ ਵਧੀਆ ਮੋਰਿੰਡੇ ਦਾ, ਸਸਤਾ ਤੇ ਬ੍ਰਾਂਡ ਸਾਰੇ ਹੀ।
ਪੂਰੇ, ਹਾਂ ਪੂਰੇ ਪੂਰੇ ਟਾਪ ਦਾ ਕੱਪੜਾ ਮਿਲਦਾ, ਨਾਲੇ ਤੈਨੂੰ ਨਵੀਂ ਆਈਟਮ ਮਿਲੂਗੀ ਇੱਥੇ।
ਨਵੀਂ ਆਈਟਮ, ਰੰਗ ਬਰੰਗ ਸਾਰੇ ਨਵੇਂ ਹੁੰਦੇ ਨੇ। ਜਿੰਨੀਆਂ ਤਤਲੀਆਂ ਇਹ ਪਾਉਂਦੇ ਸ਼ਰਟ ਤੇ ਕੋਈ ਨਹੀਂ ਪਾਉਂਦਾ ਮੋਰਿੰਡੇ ਵਾਲੇ।
ਹਾਂ, ਮੋਰਿੰਡੇ ਵਾਲੇ ਜਿੰਨੇ ਦਿੱਤੀਆਂ ਪਾਉਂਦੇ।
ਕਿਤੇ ਆ? ਓਕੇ, ਆ ਸੀ ਆ ਸੀ ਆ ਸੀ, ਲੰਘੀ ਮਗਰ ਓਏ, ਦੁਕਾਨ ਲੰਘੀ ਸਾਡੀ।
ਰੁਦਰਾ ਸਪੋਰਟਸ ਆਪਾਂ ਗੱਡੀ ਕਰਦੇ ਆਪਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਰੁਦਰਾ ਸਪੋਰਟਸ ਵਾਲਿਆਂ ਦੇ, ਤੇ ਇੱਥੇ ਬੈਟ ਕੱਪ ਦੱਸੋ ਕਿਹੜਾ ਲਈਏ ਆਪਣੇ ਟੂਰਨਾਮੈਂਟ ਤੇ, ਕਿਹੜਾ ਟਰੋਫੀ ਦੇ?
ਮੋਰਿੰਡਾ ਮੈਂ
ਉਹਦਾ ਬੇਕਾਰ ਦੀ ਚੋਇਸ ਆ ਤੇਰੀ, ਮੈਂ ਲਾ ਲਿਆ ਤੇਰਾ ਹਿਸਾਬ।
ਵੱਡੀ ਉਹੀ ਲੱਗ ਰਹੀ ਸਾਰਿਆਂ ਦੇ।
ਆ ਲਓ, ਆ ਲਓ।
ਵੱਡੀ ਆਹ ਦੇ ਕਾਲੀਆਂ ਜੀ ਕਿੱਡੀਆਂ ਘੈਂਟ ਲਾ ਦੇ। ਖੈਰਾ ਸਾਹਿਬ ਬੈਟ ਇਹਨੇ ਕਦੇ ਜ਼ਿੰਦਗੀ 'ਚ ਫੜਿਆ ਨਹੀਂ ਹੈ, ਤੇ ਟਰੋਫੀ ਨਾਲ ਜੱਫੀ ਪਾ ਕੇ ਬਹਿ ਗਏ।
ਲੈ ਮੈਂ ਇੰਸਟਾਗ੍ਰਾਮ ਤੇ ਦੇਖੋ ਜਾ ਕੇ, ਬੈਟ ਹੀ ਬੈਟ ਆ ਮੇਰੇ ਕੋਲ।
ਉਹਦਾ ਫੋਟੋ ਲਵਾਈ ਹੈ।
ਆ ਦਿਖਾ ਜੇਪੀ ਦਾ ਬੈਟ ਓਏ।
ਖੈਰ ਤੈਨੂੰ ਜੇ ਖੜਾਇਆ ਜਾਵੇ ਆਪਣੇ ਟੂਰਨਾਮੈਂਟ ਤੇ ਕੀ ਕਰੇਂਗਾ ਤੂੰ?
ਪੱਕਾ ਹਰਾਊਗਾ,
ਵੀਰੇ ਲੱਖ ਰੁਪਏ ਲਊਂਗਾ ਮੈਂ,
ਹੈਂ,
ਪੱਕਾ ਹਰਾਊਗਾ,
ਲੱਖ ਰੁਪਏ ਲਊਂਗਾ, ਐਵੇਂ ਨਹੀਂ ਐਂਟਰੀ ਆਉਂਦਾ ਟੀਮ 'ਚ।
ਪੱਕਾ ਟੀਮ ਹਰਾਊ।
ਲੱਖ ਰੁਪਈਆ ਹੈ। ਸੁਣ ਲਓ ਜੀ, ਕਰ ਲਓ ਘਿਓ ਨੂੰ ਭਾਂਡਾ, ਉਹ ਵੀ ਡਾਲਡਾ।
ਇਹ ਤਾਂ ਫਿਰ ਨਾ ਖੇਡਣ ਵਾਲੀਆਂ ਗੱਲਾਂ ਹੀ ਹੋਈਆਂ।
ਇਹਦਾ ਨਾ ਖੇਡਣ ਵਾਲੀ ਗੱਲਾਂ ਹੋਈਆਂ ਫਿਰ।
ਕਾਲਾ ਬੈਟ ਲੈ ਓਏ, ਆਹ ਕਾਲਾ ਬੈਟ ਤੇਰੇ ਲਈ, ਕਾਲਾ ਗਰਮੀ ਕਰਦਾ ਹੁੰਦਾ।
ਹੈ
ਇਹ ਤਾਂ ਫਿਰ ਸਿੱਧਾ ਹੀ ਕਹਦੇ ਤੂੰ ਮੈਨੂੰ ਜਾਂ ਖੇਡਣਾ ਨਹੀਂ ਆਉਂਦਾ ਜਾਂ ਮੈਂ ਖੇਡਣਾ ਨਹੀਂ।
ਰਾਣੇ ਬਈ ਆ ਵੀ ਵਧੀਆ,
ਆਹ ਟਰੋਫੀ ਘੈਂਟ ਆ ਯਾਰ।
ਇੱਧਰ ਵੀ ਵਧੀਆ।
ਆਹ ਦੇਖ ਇੱਧਰ ਵਾਈਟ,
ਵਾਈਟ ਜਿਹੜੀ ਬਾਹਰ ਪਈ ਆ ਉਹ ਵਾਲੀ
ਆਹ ਦੇਖ, ਆਹ ਦੇਖ, ਕਰ
ਨਹੀਂ, ਇਹ ਨਹੀਂ ਵਧੀਆ।
ਹਾਂ,
ਇਹਨੂੰ, ਕਰ ਮੜਾ ਚੱਕੀ ਉੱਪਰ ਨੂੰ, ਚੱਕੀ
ਯਾਰ, ਜਿਹਨੇ ਪੈਸੇ ਲਾਉਣੇ ਉਹ ਪਸੰਦ ਕਰੂਗਾ।
ਕਿੰਨੇ ਦੀ ਹੈ ਇਹ?
ਚੱਕੀ ਕਾ ਉੱਪਰ ਨੂੰ, ਇੱਧਰ ਨੂੰ ਘੁਮਾ ਮੇਰੇ ਵੱਲ ਨੂੰ।
ਉਹ ਭੈਣ ਕਿਆ ਘੈਂਟ ਆ, ਬਹੁਤ ਚੀਜ਼ ਵਧੀਆ ਯਾਰ।
ਖੜਾ ਮੈਂ ਦੂਰੋਂ ਬਣਾਉਂਦਾ ਇੱਧਰ।
ਇਹ ਗੰਦੀ ਹੋ ਜਾਂਦੀ ਥੋੜੇ ਟਾਈਮ ਬਾਅਦ, ਵਿਸ਼ੇਸ਼ ਸਨਮਾਨ ਆ ਕਿਸੇ ਦਾ ਉਹ ਤਾਂ।
ਹਾਂ ਉਹ ਕੋਈ ਨਹੀਂ, ਉਹ ਬਣਾ ਦੂ ਇਹਦੇ ਨਾਲ ਦੀ।
ਇਹ ਤਿਆਰ ਹੋ ਜੂਗੀ,
ਆ ਦੂ
ਆਹੋ,
ਐਡੀ ਵਾਲਾ ਘਰੇ ਰੱਖੂ।
ਘਰੇ ਰੱਖੂ।
ਉਹ ਗੋਲਡਨ ਜੀ ਹੁੰਦੀ ਆ, ਗੋਲਡਨ ਹੁੰਦੀ ਆ, ਸਭ ਨੂੰ ਦਿੱਤੀ ਜਾਂਦੀ ਆ।
ਆ ਵੀ ਕੰਮ ਘੈਂਟ
ਐਮਪੀ ਨੂੰ ਤਾਂ ਆ ਹੀ ਨਹੀਂ ਰਿਹਾ, ਕਿੱਥੋਂ ਲਵਾਂ ਤੈਨੂੰ ਮੈਂ ਇਹਦੇ ਵਿੱਚ।
ਬਣ ਗਈ ਗੱਲਬਾਤ। ਹੋ ਜਾ ਰਹੀ ਹੈ ਜੀ RS infra ਬੰਨੀਓ, RS infra ਬੰਨੀਓ, ਪਿੰਡ ਦਹਿਣੀ ਨੂੰ।
ਹਾਂ, ਇਹ ਟਰੋਫੀ ਐਮਪੀ ਧਾਲੀਵਾਲ ਵੱਲੋਂ ਤੇ ਆਰਐਸ ਇਨਫਰਾ ਵੱਲੋਂ ਦਿੱਤਾ ਜਾ ਰਿਹਾ ਹੈ।
ਲਓ ਜੀ, ਕਰ ਦਿਓ ਪੈਕ ਇਹ।
ਆ ਲੋ, ਆ ਲੋ।
ਘਰ ਤੋਂ ਪੈ ਗਏ
ਆ ਉੱਪਰ ਵਾਲੀਆਂ ਰਾਣਾ ਬਈ ਠੀਕ।
ਉੱਪਰ। ਦੱਸ ਕਿਹੜੇ ਮਾਡਲ ਲੱਗਿਆ ਯਾਰ ਆਕਾਸ਼ ਚੁਣਨ ਯਾਰ।
ਸੋਹਣੀ ਆ ਵੀ ਬਹੁਤ ਆ ਯਾਰ।
ਲਓ ਜੀ, ਰੁਦਰਾ ਸਪੋਰਟਸ ਵਾਲੇ ਬਾਈ ਸਾਡੇ, ਇਹਨਾਂ ਕੋਲੇ ਆ ਵਿਸ਼ੇਸ਼ ਸਨਮਾਨ ਲਈ ਕਰ ਰਹੇ ਆਪਾਂ।
ਕਿਹੜੇ ਚਿੱਟੇ ਕੱਪ ਇੱਕ ਦਿਖਾ ਦੇ ਦੁਬਾਰਾ।
ਤੇ ਹਾਂ, ਚਿੱਟੇ ਕੱਪ ਚੱਕੀ ਵੀਰੇ ਮੜਾ ਆ।
ਕਿੱਥੇ ਕਿਹੜਾ ਇੱਕ ਵਾਰੀ ਮੈਂ ਦਿਖਾ ਦਿੰਦਾ।
ਤੇ ਟੂਰਨਾਮੈਂਟ ਦੀ ਤਿਆਰੀ ਹੋ ਰਹੀ ਆ। ਐਮਪੀ ਧਾਲੀਵਾਲ ਤੇ ਆਰਐਸ ਇਨਫਰਾ ਪੂਰੀ ਟੀਮ ਵੱਲੋਂ ਆਹ ਕੱਪ ਦਿੱਤਾ ਜਾਏਗਾ, ਪਹਿਲਾ ਤੇ ਦੂਜਾ ਇਨਾਮ। ਕਹਿੰਦੇ ਕੱਪ ਪੂਰਾ ਟੌਪ ਦਾ ਏ।
ਸੋਹਣਾ ਕੱਪ।
ਹਾਂ, ਸੋਹਣਾ ਲੱਗਦਾ, ਉਹਦੇ ਨਾਲੋਂ ਵੀ ਘੈਂਟ ਲੱਗਦਾ। ਉਹ ਚੱਕੀ ਦੂਜਾ, ਉਹਦੇ ਬਾਅਦ ਥੋੜੇ ਜਿਹੇ ਉਹ ਲੱਗੇ ਹੋਏ ਨੇ ਸਤਾਰੇ।
ਉਹ ਡਿਜ਼ਾਈਨਿੰਗ ਜੀ ਘੈਂਟ ਆਉਂਦੀ।
ਹਾਂ, ਤੇ ਪੈਸੇ ਵੀ ਪੂਰੇ ਘੈਂਟ ਨੇ।
ਇਹ 12,000 ਦਾ ਹੈਗਾ।
ਉਹ ਮਹਿੰਗਾ ਕਿੱਥੇ ਯਾਰ, 500 ਰੁਪਏ ਦਾ ਫਰਕ ਆ ਸਾਰਾ।
ਇਹ 12,000 ਦਾ। ਉਹ ਤੇਰੇ ਦਿਮਾਗ 'ਚ ਫਰਕ ਹੈ।
ਕੀ ਆ?
ਓ ਹੈਲੋ,
ਚੱਕ ਦੋਨੇ ਹੀ ਦੇਖੀ ਕਿਹਦਾ ਪ੍ਰਭਾਵ, ਉਹਦਾ ਪ੍ਰਭਾਵ ਵੱਧ ਪੈ ਰਿਹਾ ਇੱਧਰ ਵਾਲੇ ਦਾ।
ਨਹੀਂ ਇੱਧਰ
ਡੈਕ ਨਾ ਪਾਵੇ ਮੈਨੂੰ ਇੱਥੇ ਰੇਟ ਭਰਨਾ ਪੈ ਜਾਣਾ।
ਹਾਂ, ਇੱਧਰ ਨੂੰ ਕਰ ਥੋੜਾ ਜਿਹਾ ਉਹ ਵਾਲੇ ਨੂੰ। ਆ ਦੋਨੇ ਕੱਪਾਂ 'ਚੋਂ ਕੋਈ ਨਾ ਕੋਈ ਕਰਾਂਗੇ ਆਪਾਂ ਡਿਸਾਈਡ।
ਉਹ ਹੁੰਦੇ ਉਹ ਹੀਰੇ ਵਿਖਾਓ ਐਮਪੀ ਬਾਈ, ਹੀਰੇ।
ਤੇ ਕੱਪ ਆ ਪੂਰੇ ਟਾਪ ਦੇ, 5-5 ਫੁੱਟ ਦੇ ਹੋਣੇ ਆ ਨਾ ਇਹ।
ਐਮਪੀ ਬਾਈ, ਹੀਰਿਆਂ ਦੀ ਚਮਕ ਦਿਖਾਓ।
ਉਹ 5 ਫੁੱਟ ਦੇ ਆ।
ਹਾਂ, 4 ਫੁੱਟ ਦੇ ਤਾਂ ਆਰਾਮ ਨਾਲ ਹੋਏ ਨੇ, 4 ਤੋਂ ਵੱਧ ਹੋਏ ਨੇ।
4 ਫੁੱਟ ਦਾ ਹੋਊਗਾ ਆਰਾਮ ਨਾਲ, 4 ਫੁੱਟ ਆਰਾਮ ਨਾਲ।
ਉੱਪਰ ਉਹ ਕ੍ਰਿਕਟ ਵਾਲਾ ਵੀ ਲੱਗਣਾ ਉਹਦੇ।
ਉੱਤੇ ਉਹ ਲੱਗਣੇ ਆ।
ਰੁਦਰਾ ਸਪੋਰਟਸ ਮੋਰਿੰਡਾ। ਤੇ ਆਪਾਂ ਕਰਦੇ ਆ ਹੁਣ ਟਰੋਫੀਆਂ ਦੀ ਸਿਲੈਕਸ਼ਨ। ਉਹ ਵਾਹ ਵੀ ਵਾਹ ਵੀ, ਕਹਿੰਦੇ ਰੁਦਰਾ ਸਪੋਰਟਸ ਵੱਲੋਂ ਸਾਨੂੰ ਚਾਹ ਵੀ ਸਪਾਂਸਰ ਕਰ ਦਿੱਤੀ ਹੈ, ਤੇ ਚਾਹ ਵੀ ਕਹਿੰਦੇ ਪੂਰੀ ਕੈੜੀ ਹੈ।
ਚਾਹ ਆ ਗਈ, ਵਾਹ ਵੀ ਵਾਹ। ਰੁਦਰਾ ਸਪੋਰਟਸ ਵੱਲੋਂ ਚਾਹ, ਵਾਹ ਵੀ ਵਾਹ, ਕੀ ਬਾਤ।
ਤੇ ਕਰ
ਇਹ ਬਾਈਆਂ ਨੇ ਲੌਂਗ ਲੈਚੀਆਂ ਪਾਈਆਂ ਹੋਈਆਂ।
ਮੈਂ ਵੀ ਖੇਡਾਂ ਤੁਹਾਡੀ ਟੀਮ 'ਚ ਬਈ।
ਲੈ ਲੈ ਕਰ ਲੋ ਕਿ ਉਹਨੂੰ ਭਾਂਡਾ।
ਅਸੀਂ ਟੀਮ ਜਿਤਾਉਣ ਦੀ ਗੱਲ ਕਰਦੇ ਆ, ਹਰਾਉਣ ਦੀ ਨਹੀਂ ਕਰਦੇ।
ਲੈ ਯਾਰ, ਤੁਹਾਨੂੰ ਮੇਰੇ ਤੇ ਮਾਣ ਹੈ ਨਹੀਂ।
ਨਾ,
ਭੋਰਾ ਵੀ ਮਾਣ ਨਹੀਂ ਸਾਨੂੰ ਤੇਰੇ ਤੇ।
ਜਮਾ ਹੀ ਨਹੀਂ।
ਲਓ ਜੀ, ਆਪਾਂ ਟਰੋਫੀਆਂ ਕਰ ਲਈਆਂ ਜੀ ਸਿਲੈਕਟ, ਤੇ ਉਹ ਤੁਹਾਨੂੰ ਜਿਹੜੀਆਂ ਦਿਖਾਈਆਂ ਉਹਨਾਂ ਚੋਂ ਸਰਪ੍ਰਾਈਜ਼ ਹੀ ਹੈ।
ਹਾਂ, ਇਹ ਥਾਰ ਤੇ ਕਿੱਥੇ ਆਮ ਆਦਮੀ
ਇਹਦਾ ਟੂਰਨਾਮੈਂਟ ਤੇ ਦਿਖਾਵਾਂਗੇ ਤੁਹਾਨੂੰ ਕਿਹੜੀ ਟਰੋਫੀ ਸਿਲੈਕਟ ਕੀਤੀ ਆ ਆਪਾਂ। ਤੇ ਟਰੋਫੀਆਂ ਪੂਰੀਆਂ ਐਂਡ ਆ, ਤੇ ਆਪਣੇ ਭਰਾ ਦੇ ਰੇਟ ਵੀ ਆਪਾਂ ਨੂੰ ਜਾਇਜ਼ ਲਾਏ ਆ। ਤੇ ਕਿਵੇਂ ਕਿਵੇਂ ਲੱਗੀਆਂ ਟਰੋਫੀਆਂ ਤੁਹਾਨੂੰ?
ਸਿਰਾ ਕੋਕਾ ਸਿਰਾ ਸਿਰਾ ਕੋਕਾ ਘੈਂਟ ਹੱਥ ਬਰੋ।
ਫੋਕਸ ਕਰਦੇ ਐਮਪੀ ਬਾਈ ਤੇ।
ਹਾਂ, ਪਹਿਲੀ ਟਰੋਫੀ ਮੇਰੇ ਵੀਰ ਨੇ ਅਨਾਉਂਸ ਕਰਤੀ ਵੀ ਮੇਰੇ ਵੱਲੋਂ, ਐਮਪੀ ਧਾਲੀਵਾਲ ਵੱਲੋਂ। ਕੂਲਰ ਵੀ ਦੇ ਰਹੇ ਨੇ ਤੇ ਟਰੋਫੀਆਂ ਵੀ ਇਹਨਾਂ ਨੇ ਅਨਾਉਂਸ ਕਰਤੀਆਂ। ਟਰੋਫੀਆਂ ਵੀ ਮਹਿੰਗੀਆਂ ਸਿਲੈਕਟ ਕਰ ਲਈਆਂ। ਜਿਗਰੇ ਇਹੋ ਜਿਹੇ ਹੋਣ ਜੇ ਹੋਣ। ਆ ਖਹਿਰਾ ਸਾਹਿਬ ਨੇ ਵੀ ਪੂਰੀ ਮਤਲਬ ਯੋਗਦਾਨ ਦਿੱਤਾ।
ਮੂੰਹ ਦਿਖਾ ਨਾ, ਹੱਥ ਤੇ ਕਰਨਾ।
ਕਹਿੰਦੇ ਮੇਰੇ ਵੀਰੋ,
ਇੱਧਰ ਆ ਕਿ ਨਹੀਂ ਰੋਣਾ?
ਇੱਥੋਂ ਬਾਹਰ ਜਾ ਵੜਨੇ ਆਪਾਂ।
ਉਧਰੋਂ ਜਾਣਾ ਸੀ ਆਪਾਂ,
ਨਹੀਂ ਨਹੀਂ, ਆਹੀ ਹੈ ਸਿੱਧਾ
ਜਾਂ ਜਾਣ ਦੇ, ਉੱਥੋਂ ਉੜਿਆ ਭਾਵਾਂ ਇੱਥੋਂ ਹੀ ਬਾਹਰ ਜਾਵਣਾ, ਪੰਪ ਕੋਲ ਜਾ ਵੜਨਾ।
ਉਹੀ ਸੀਗਾ ਉਹ, ਅਸੀਂ ਰਸਤਾ ਭੁੱਲ ਚੁੱਕੇ ਆ।
ਰਸਤਾ ਭੁੱਲ ਚੁੱਕੇ ਆ।
ਕਲਰ ਬੜੇ ਸੋਹਣੇ ਹੁੰਦੇ ਇਹ ਚ।
ਕਲਰ ਤਾਂ ਸੋਹਣੇ ਸੋਹਣੇ ਹੋਣੇ
ਪੈਸਾ ਥੋੜਾ ਲੱਗਿਆ, ਇਕੱਠਾ ਹੀ ਗਾਂ ਦੀ ਇੰਨਾ ਲਾ ਛੱਡਿਆ ਏ।
ਆ। ਮੇਰੇ ਵੀਰ ਸਰਪ੍ਰੀਤ ਖਹਿਰਾ ਤੇ ਅਮਨ ਕਹਿੰਦੇ ਟਰੋਫੀਆਂ ਦਾ ਵੀ ਅਨਾਉਂਸਮੈਂਟ ਕਰ ਚੁੱਕੇ ਨੇ ਵੀ ਇਹ ਸਾਡੇ ਵੱਲੋਂ ਦਿੱਤੀਆਂ ਜਾਣਗੀਆਂ।
ਹਰ ਇੱਕ ਦੇ
ਫਸਟ ਇਨਾਮ ਵੀ ਸਾਡੇ ਵੱਲੋਂ ਦਿੱਤਾ ਜਾਊਗਾ। ਹਮਾਰਾ ਮਜ਼ਾਕ ਕੈਸਾ ਲਗਾ?
ਇਨਾਮ ਕਹਿੰਦੇ ਪਿੰਡ ਵਾਲੇ ਇਕੱਠਾ ਕਰ ਲਿਓ।
ਪਿੰਡ ਰਾਮਪੁਰੇ ਤੋਂ, ਰਾਮਪੁਰ ਤੋਂ।
ਕੋਈ ਚੱਕਰ ਨਹੀਂ ਹੈ।
ਪਿੰਡ ਰਾਮਪੁਰ, ਅਮਨ ਰਾਮਪੁਰ ਪਿੰਡ ਦਾ ਕਹਿੰਦੇ ਮੇਰੇ ਵੀਰੋ ਰਹਿਣ ਦਾ ਵਸਨੀਕ ਹੈ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਮੁੰਡੇ ਨੇ ਕਹਿੰਦੇ ਪੂਰੀ ਧੱਕ ਪਾਈ ਹੋਈ ਹੈ। ਕਹਿੰਦੇ
ਕਹਿੰਦੇ ਮੁੰਡਾ ਹੱਸ ਰਿਹਾ,
RS ਇਨਫਰਾ ਦੇ ਓਨਰ, ਪੂਰੀ ਕਹਿੰਦੇ ਰੋਡ ਸਾਂਭਿਆ ਹੋਇਆ ਇਹਨਾਂ ਨੇ, ਭਾਰਤਮਾਲਾ ਪ੍ਰੋਜੈਕਟ।
ਬਸ ਸਾਂਭੇ ਪਿਆ,
ਤੇ
ਇਹ ਦੂਆ ਅਸੀਂ ਬੋਲਣਾ ਨਹੀਂ ਚਾਹੁੰਦੇ, ਇਹ ਦੂਆ ਅਸੀਂ ਬੋਲਣਾ ਨਹੀਂ ਚਾਹੁੰਦੇ।
ਸਾਲ ਹੋ ਗਿਆ ਸਾਂਭਿਆ ਹੀ ਆ,
ਤੁਸੀਂ ਕਿਰਪਾ ਕਰਕੇ ਸਾਡਾ ਮੈਚ ਦੇਖਣ ਦੀ ਕਿਰਪਾਲਤਾ ਕਰਨੀ।
ਸਾਲ ਹੋ ਗਿਆ ਰੋਡ ਹੀ ਸਾਂਭਿਆ।
ਧੰਨਵਾਦ, ਬਾਏ ਬਾਏ, ਅਗਲੇ Vlog ਮਿਲਦੇ ਆ ਸਾਰਿਆਂ ਨੂੰ, Bye bye.
ਕਹਿੰਦਾ ਰੋਡ ਹੀ ਸਾਂਭਿਆ।